Bangladesh ਨੇ ਹਿੰਦੁਸਤਾਨ ਦਾ ਖਾਧਾ, ਹਿੰਦੁਸਤਾਨ ਨੇ ਦਿੱਤਾ ਸਭ ਕੁਝ ਉਹਨਾਂ ਨੂੰ। ਰੋਟੀ ਖਾਣ ਨੂੰ ਉਹਨਾਂ ਕੋਲ ਨਹੀਂ ਹੈਗੀ ਸੀ। 1971 ਦੇ ਵਿੱਚ ਰੋਟੀ ਖਾਣ ਨੂੰ ਕੋਲ ਨਹੀਂ ਹੈਗੀ ਸੀ। ਇੰਦਰਾ ਗਾਂਧੀ ਨੇ ਦੇਸ਼ ਆਜ਼ਾਦ ਕਰਾ ਦਿੱਤਾ। ਉੱਥੇ ਬਕਾਇਦਾ ਹਿੰਦੂਆਂ ਨੇ ਨਾਲ ਇਹਦਾ ਸਾਥ ਦਿੱਤਾ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ। ਹਿੰਦੂਆਂ ਦੇ ਮੰਦਿਰ ਤੋੜਦੇ ਪਏ ਨੇ ਔਰ ਹਿੰਦੂਆਂ ਦੇ ਜੋ ਸਿੱਖਾਂ ਦੇ ਦਰਬਾਰ ਸਾਹਿਬ, ਈਸਾਈ, ਜਿੰਨੇ ਵੀ ਹਿੰਦੁਸਤਾਨ ਨਾਲ ਤਾਲੁਕ ਰੱਖਦੇ ਆ ਨਾ, ਉਹ ਘੱਟ ਗਿਣਤੀ ਦੇ ਵਿੱਚ, ਉਹ ਸਾਰੇ ਹੀ ਉਹਨਾਂ ਦੇ ਖਿਲਾਫ ਗੰਦੇ ਕਰਦੇ ਪਏ ਨੇ ਕੰਮ। ਕੁੜੀਆਂ ਨਾਲ ਬਲਾਤਕਾਰ ਕਰਦੇ ਪਏ ਨੇ, ਘਰਾਂ ਦੇ ਵਿੱਚ ਵੜ ਵੜ ਕੇ ਲੋਕਾਂ ਨੂੰ ਅੱਗਾਂ ਲਾਉਂਦੇ ਪਏ ਨੇ, ਦੁਕਾਨਾਂ ਲੁੱਟੀ ਜਾਂਦੇ, ਜਿੱਥੇ ਲਿਖਿਆ ਹਿੰਦੂ ਦੁਕਾਨ, ਉਹ ਦੁਕਾਨ ਲੁੱਟੀ ਜਾਂਦੇ ਨੇ, ਤਬਾਹ ਕਰੀ ਜਾਂਦੇ ਨੇ। ਜਗ੍ਹਾ ਜਿਹੜੀਆਂ ਜਿੰਨੀਆਂ ਉਹਨਾਂ ਜਗ੍ਹਾ ਸਾਰੀਆਂ ਹਿਫਾਜ਼ਤ ਕਰਦੇ ਪਏ ਆ, ਉਹਨਾਂ ਇੱਜ਼ਤ ਮਾਨ ਕਰ ਦਿੰਦੇ ਪਏ ਆ। ਲੇਕਿਨ ਮੁਸਲਮਾਨਾਂ ਨੇ ਕਿਸੇ ਨੇ ਵੀ ਆਵਾਜ਼ ਨਹੀਂ ਉਠਾਈ ਵੀ ਬਕਾਇਦਾ ਹਿੰਦੂ ਦੇ ਅੱਤਿਆਚਾਰ ਹੋ ਰਿਹਾ ਵਾ, ਇਹਦੇ ਖਿਲਾਫ ਆਵਾਜ਼ ਉਠਾਈ ਜਾਵੇ। ਕਿਸੇ ਨੇ ਆਵਾਜ਼ ਨਹੀਂ ਉਠਾਈ ਕਿਸੇ ਮੁਸਲਮਾਨ ਨੇ। Bangladesh ਨੇ ਹਿੰਦੁਸਤਾਨ ਦਾ ਖਾਧਾ, ਹਿੰਦੁਸਤਾਨ ਨੇ ਦਿੱਤਾ ਸਭ ਕੁਝ ਉਹਨਾਂ ਨੂੰ। ਰੋਟੀ ਖਾਣ ਨੂੰ ਉਹਨਾਂ ਕੋਲ ਨਹੀਂ ਹੈਗੀ ਸੀ। 1971 ਦੇ ਵਿੱਚ ਰੋਟੀ ਖਾਣ ਨੂੰ ਕੋਲ ਨਹੀਂ ਹੈਗੀ ਸੀ। ਇੰਦਰਾ ਗਾਂਧੀ ਨੇ ਦੇਸ਼ ਆਜ਼ਾਦ ਕਰਾ ਦਿੱਤਾ। ਉੱਥੇ ਬਕਾਇਦਾ ਹਿੰਦੂਆਂ ਨੇ ਨਾਲ ਇਹਦਾ ਸਾਥ ਦਿੱਤਾ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ। ਲੇਕਿਨ ਹਿੰਦੂਆਂ ਉੱਤੇ ਇਹ ਅੱਤਿਆਚਾਰ ਕਰਦੇ ਪਏ ਨੇ, ਹਿੰਦੂਆਂ ਦੇ ਮੰਦਿਰ ਤੋੜਦੇ ਪਏ ਨੇ ਔਰ ਹਿੰਦੂਆਂ ਦੇ ਜੋ ਸਿੱਖਾਂ ਦੇ ਦਰਬਾਰ ਸਾਹਿਬ, ਈਸਾਈ, ਜਿੰਨੇ ਵੀ ਹਿੰਦੁਸਤਾਨ ਨਾਲ ਤਾਲੁਕ ਰੱਖਦੇ ਆ ਨਾ, ਉਹ ਘੱਟ ਗਿਣਤੀ ਦੇ ਵਿੱਚ, ਉਹ ਸਾਰੇ ਹੀ ਉਹਨਾਂ ਦੇ ਖਿਲਾਫ ਗੰਦੇ ਕਰਦੇ ਪਏ ਨੇ ਕੰਮ। ਕੁੜੀਆਂ ਨਾਲ ਬਲਾਤਕਾਰ ਕਰਦੇ ਪਏ ਨੇ, ਘਰਾਂ ਦੇ ਵਿੱਚ ਵੜ ਵੜ ਕੇ ਲੋਕਾਂ ਨੂੰ ਅੱਗਾਂ ਲਾਉਂਦੇ ਪਏ ਨੇ, ਦੁਕਾਨਾਂ ਲੁੱਟੀ ਜਾਂਦੇ, ਜਿੱਥੇ ਲਿਖਿਆ ਹਿੰਦੂ ਦੁਕਾਨ, ਉਹ ਦੁਕਾਨ ਲੁੱਟੀ ਜਾਂਦੇ ਨੇ, ਤਬਾਹ ਕਰੀ ਜਾਂਦੇ ਨੇ। ਲੇਕਿਨ ਹਿੰਦੁਸਤਾਨ ਦੇ ਵਿੱਚ ਇੰਨੇ ਮੁਸਲਮਾਨ ਨੇ, ਇੰਨੇ ਮੁਸਲਮਾਨ ਨੇ, ਜਿੰਨੀਆਂ ਜਗ੍ਹਾ ਜਿਹੜੀਆਂ ਜਿੰਨੀਆਂ ਉਹਨਾਂ ਜਗ੍ਹਾ ਸਾਰੀਆਂ ਹਿਫਾਜ਼ਤ ਕਰਦੇ ਪਏ ਆ, ਉਹਨਾਂ ਇੱਜ਼ਤ ਮਾਨ ਕਰ ਦਿੰਦੇ ਪਏ ਆ। ਲੇਕਿਨ ਮੁਸਲਮਾਨਾਂ ਨੇ ਕਿਸੇ ਨੇ ਵੀ ਆਵਾਜ਼ ਨਹੀਂ ਉਠਾਈ ਵੀ ਬਕਾਇਦਾ ਹਿੰਦੂ ਦੇ ਅੱਤਿਆਚਾਰ ਹੋ ਰਿਹਾ ਵਾ, ਇਹਦੇ ਖਿਲਾਫ ਆਵਾਜ਼ ਉਠਾਈ ਜਾਵੇ। ਕਿਸੇ ਨੇ ਆਵਾਜ਼ ਨਹੀਂ ਉਠਾਈ ਕਿਸੇ ਮੁਸਲਮਾਨ ਨੇ। ਪੰਜ ਪੰਜ ਟਾਈਮ ਦੀ ਨਮਾਜ਼ ਪੜ੍ਹਦੇ ਨੇ, ਉਹ ਜੀ ਬੋਲਦੇ ਨੇ ਵੀ ਕਿਸੇ ਧਰਮ ਨੂੰ ਹੋਰ ਨਹੀਂ ਮੰਨਣਾ, ਜਿਹੜਾ ਧਰਮ ਨੂੰ ਹੋਰ ਨਹੀਂ ਮੰਨਦਾ, ਵੱਢ ਟੁੱਕ ਦੋ। ਪਰ ਜਦੋਂ ਸਾਡੀ ਕੋਈ ਜਾਂਦੀ ਯਾਤਰਾ ਨਿਕਲਦੀ ਆ, ਇਹ ਮੁਸਲਮਾਨ ਇੱਟੇ ਵੱਟੇ ਰੋੜੇ ਮਾਰਦੇ ਨੇ, ਸਾਡੇ ਤਬਾਹ ਕਰਦੇ ਨੇ, ਸਾਨੂੰ ਲੋਕਾਂ ਨੂੰ ਬਰਬਾਦ ਕਰਦੇ ਪਏ ਨੇ। ਲੇਕਿਨ ਮੈਂ ਲੋਕਾਂ ਨੂੰ ਸਮਝਾਉਣਾ ਚਾਹੁੰਦਾ, ਹਿੰਦੁਸਤਾਨ ਦੇ ਲੋਕਾਂ ਨੂੰ, ਚਾਹੇ ਹਿੰਦੂ ਆ ਜਾਂ ਸਿੱਖ ਵਾ, ਉਹਨਾਂ ਨੂੰ ਕਹਿਣਾ ਚਾਹੁੰਦਾ ਵਾਂ, ਅਗਰ ਜੇ ਤੁਸੀਂ ਇਹਨਾਂ ਨੂੰ ਪੈਰਵਾਈ ਕੀਤੀ ਇਹਨਾਂ ਦੀ ਜਾਂ ਇਹਨਾਂ ਨੂੰ ਕੋਈ ਦਿੱਤਾ, ਆਫਰ ਦਿੱਤੀ, ਇਹ ਤੁਹਾਨੂੰ ਮਿਟਾ ਕੇ ਰੱਖ ਦੇਣਗੇ। ਇਹਨਾਂ ਨੂੰ ਆਦਤ ਪੈ ਚੁੱਕੀ ਆ ਕਿ ਕਿੱਦਾਂ ਲੁੱਟਣਾ ਵਾ, ਕਿੱਦਾਂ ਖੋਹਣਾ ਤੇ ਕਿੱਦਾਂ ਮਾਰਨਾ ਹਿੰਦੂਆਂ ਨੂੰ। ਇਸ ਕਰਕੇ ਸਿੱਖਾਂ ਨੂੰ, ਇਹ ਸਾਰੇ ਹਿੰਦੂ ਸਿੱਖ ਸਾਂਝੇ ਇਕੱਠੇ ਹੋ ਕੇ ਚੱਲਣ, ਸਮਾਜ ਦੇ ਇੱਕ ਹੋ ਕੇ ਚੱਲਣ, ਜਿਹਦੇ ਨਾਲ ਆਪਣਾ ਦੇਸ਼ ਜਿਹੜਾ ਬਚਿਆ ਰਵੇ ਤੇ ਆਪਣਾ ਸਮਾਜ ਬਚਿਆ ਰਵੇ।
ਕੀ ਮੰਗ ਕਰਦੇ ਭਾਰਤ ਸਰਕਾਰ ਤੋਂ?
ਮੈਂ ਭਾਰਤ ਸਰਕਾਰ ਦੇ ਅੱਗੇ ਬੇਨਤੀ ਕਰਦਾ ਵਾਂ ਕਿ ਜਿਹੜੀ ਤੁਸੀਂ ਮੁਸਲਮਾਨਾਂ ਦੀ ਫੇਵਰ ਕਰਦੇ ਨਾ ਕਰੋ, ਚਾਹੇ ਕੋਈ ਵੀ ਬੰਦਾ ਹੋਵੇ। ਲੇਕਿਨ ਜਿਹੜਾ ਧਰਮ ਦੇ ਖਿਲਾਫ ਬੋਲਦਾ, ਸਾਡੇ ਹਿੰਦੁਸਤਾਨ ਦੇ ਖਿਲਾਫ ਬੋਲਦਾ, ਉਹ ਧਰਮੀ ਬੰਦਾ ਨਹੀਂ ਹੋ ਸਕਦਾ, ਉਹ ਕਾਂਗਰਸੀ ਨਹੀਂ ਹੋ ਸਕਦਾ, ਉਹ ਬੀਜੇਪੀ ਦਾ ਨਹੀਂ ਹੋ ਸਕਦਾ, ਉਹ ਆਮ ਪਾਰਟੀ ਦਾ ਨਹੀਂ ਹੋ ਸਕਦਾ, ਕਿਸੇ ਪਾਰਟੀ ਦਾ ਨਹੀਂ ਹੋ ਸਕਦਾ। ਉਹ ਸਿਰਫ ਦੇਸ਼ ਧਰੋਹੀ, ਦੇਸ਼ ਧਰੋਹੀ ਰਹੂਗਾ।
ਹਾਂਜੀ।
ਅੱਜ ਦਾ ਜਿਹੜਾ ਰੋਸ ਮੁਜ਼ਾਹਰਾ ਵਾ, tarn taran ਹਿੰਦੂ ਸਮਾਜ ਦੇ ਭਿੰਨ ਭਿੰਨ ਸੰਗਠਨਾਂ ਦੇ ਦੁਆਰਾ ਕੀਤਾ ਗਿਆ।
ਅਸੀਂ ਪੁਰਜੋਰ ਮੰਗ ਤੇ ਸਾਡੀ ਸ਼ੁਰੂ ਤੋਂ ਹੀ ਆ, ਜੋ ਕਸ਼ਮੀਰ ਦੇ ਵਿੱਚ ਹੋਇਆ, ਜੋ ਕੇਰਲ ਦੇ ਵਿੱਚ ਹੋਇਆ, ਉਸੇ ਢੰਗ ਦੇ ਨਾਲ ਇਸ ਵਕਤ ਜੋ ਪਾਕਿਸਤਾਨ ਦੇ ਵਿੱਚ ਹੋ ਰਿਹਾ ਸੀਗਾ, ਉਸੇ ਢੰਗ ਨਾਲ ਅੱਜ 4-5 ਦਿਨ ਤੋਂ Bangladesh ਜਲ ਰਿਹਾ ਵਾ ਔਰ 5 ਅਗਸਤ ਤੋਂ ਤੇ ਲਗਾਤਾਰ ਜਲ ਰਿਹਾ ਵਾ। ਔਰ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੀ ਇਹਦਾ ਜਲਦ ਤੋਂ ਜਲਦ ਜਿਹੜਾ ਵਾ ਉਹ ਹੱਲ ਕਰਾਇਆ ਜਾਵੇ। ਜਿਹੜਾ 8% ਕੇਵਲ ਹਿੰਦੂ ਰਹਿ ਗਿਆ ਉੱਥੇ, ਹਜੇ ਵੀ 1 ਕਰੋੜ ਤੋਂ ਉੱਤੇ ਹਿੰਦੂ ਸਮਾਜ ਰਹਿ ਰਿਹਾ ਵਾ, ਉਹਦੀ ਜਾਨ ਮਾਲ ਦੀ ਸੁਰੱਖਿਆ, ਭੈਣਾਂ ਦੀ ਸੁਰੱਖਿਆ ਜਿਹੜੀ ਆ ਤੁਰੰਤ ਬਹਾਲੀ ਕਰਾਈ ਜਾਵੇ। ਜੈ ਸ਼੍ਰੀ ਰਾਮ।
ਹਾਂਜੀ, ਅੱਜ ਜਿਹੜਾ ਪੁਤਲਾ ਫੂਕਿਆ ਗਿਆ ਹਿੰਦੂ ਸਮਾਜ ਵੱਲੋਂ, ਸ਼ਿਵ ਸੈਨਾ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਸਮੂਹ ਅੱਜ ਸਨਾਤਨ ਧਰਮ ਸਭਾ, ਸਮੂਹ tarn taran ਦੀਆਂ ਹਿੰਦੂ ਜਥੇਬੰਦੀਆਂ ਵੱਲੋਂ, ਸਾਰਿਆਂ ਵੱਲੋਂ ਮਿਲ ਕੇ ਅੱਜ Bangladesh ਦਾ ਪੁਤਲਾ ਸਾੜਿਆ ਗਿਆ, ਕਿਉਂਕਿ ਉੱਥੇ ਜੋ ਵੀ ਹਿੰਦੂ ਬਰਾਦਰੀਆਂ ਰਹਿ ਰਹੀਆਂ ਘੱਟ ਗਿਣਤੀ ਦੇ ਵਿੱਚ, ਉੱਥੇ ਉਹਨਾਂ ਦੇ ਨਾਲ ਬਹੁਤ ਅੱਤਿਆਚਾਰ ਹੋ ਰਿਹਾ ਵਾ। ਉਹਨਾਂ ਦੇ ਨਾਲ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਹੋ ਰਿਹਾ, ਮੰਦਰ ਤੋੜੇ ਜਾ ਰਹੇ ਨੇ, ਉਹਦੇ ਵਿੱਚ ਬਹੁਤ ਜ਼ਿਆਦਾ ਹੀ ਨੁਕਸਾਨ ਹਿੰਦੂ ਧਰਮ ਦਾ ਹੋ ਰਿਹਾ। ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ, ਚੈਨਲ ਰਾਹੀਂ ਅਸੀਂ ਆਪਣੇ ਮੋਦੀ ਸਾਹਿਬ ਜਾਂ ਪ੍ਰਧਾਨ ਮੰਤਰੀ ਸਾਹਿਬ ਇਹ ਪਹੁੰਚਾਉਣੇ ਚਾਹੁੰਦੇ ਆਪਣੀ ਖਬਰ ਕਿ ਉਧਰ ਹਸਤਕਸ਼ੇਪ ਕਰਕੇ ਆਪਣਾ ਤੇ ਜੋ ਵੀ ਉਧਰ ਹਿੰਦੂਆਂ ਦੀ ਭਲਾਈ ਵਾਸਤੇ ਵੱਧ ਤੋਂ ਵੱਧ ਕੰਮ ਕੀਤੇ ਜਾਣ ਔਰ ਉਹਨਾਂ ਨੂੰ ਬਿਹਤਰ ਸਹੂਲਤਾਂ ਦਿੱਤੀਆਂ ਜਾਣ ਤੇ ਜਾਂ ਉਹਨਾਂ ਨੂੰ ਇੰਡੀਆ ਦੇ ਵਿੱਚ ਆਪਣੇ ਘਰ ਵਾਪਸੀ ਕਰਾਈ ਜਾਵੇ ਤੇ ਉਹਨਾਂ ਦਾ ਬਿਹਤਰੀ ਵਾਸਤੇ ਸੋਚਿਆ ਜਾਵੇ। ਜੈ ਸ਼੍ਰੀ ਰਾਮ।
ਜੈ।